ਕੱਲ੍ਹ ਉਹਨਾਂ ਨੂੰ
ਭੈਣ, ਜਿਹੜਾ ਉਸ ਦਿਨ ਰਿਪੋਰਟਰ ਆਇਆ ਸੀ ਨਾ, ਉਹ ਅਕਾਲੀ ਦਲ ਵੱਲੋਂ ਬੁਲਾਇਆ ਗਿਆ ਥਾ।
ਹਾਂ, ਜਿਹੜਾ ਉਹ ਪੱਤਰਕਾਰ ਇਹਨਾਂ ਦੀ ਕਵਰੇਜ ਕਰ ਰਿਹਾ।
ਪੱਤਰਕਾਰ, ਹਾਂਜੀ, ਜਿਹੜਾ ਉਸ ਦਿਨ ਗੁਰਦੁਆਰੇ ਚ ਆਇਆ ਸੀਗਾ ਉਹ।
ਹਾਂਜੀ,
ਕੱਲ ਵੀ ਆਇਆ ਹੁੰਦਾ ਨਾ।
ਮੈਡਮ ਉਹ ਨਾ ਸਾਡਾ ਜਿਹੜਾ ਫੋਟੋ
ਉਹ ਖਰੀਦੇ ਹੀ ਅਕਾਲੀ ਦਲ ਦਾ ਹੋਇਆ।
ਹਾਂਜੀ, ਉਹ ਅਕਾਲੀ ਦਲ ਦਾ ਹੀ ਹੈ ਜੀ।
ਸਾਡਾ ਜੀ ਸਾਡੇ ਭਰਾ ਕਰਾ ਤਾ
ਉਹ ਕੱਲ ਵੀ ਆਇਆ ਸੀਗਾ, ਪਰਸੋਂ ਜਿੱਥੇ ਜਦੋਂ ਗੁਰਦੁਆਰੇ ਚ ਉੱਧਰ ਵੀ ਉਹ ਆਇਆ ਸੀਗਾ।
ਕੱਲ੍ਹ ਵੀ ਬੁਲਾਇਆ ਤੇ ਕੱਲ੍ਹ ਮੈਂ ਤਾਂ ਇੱਧਰ ਆਇਆ ਹੁੰਦਾ ਕੱਲ੍ਹ ਉਹਨਾਂ ਨੂੰ ਪਤਾ
ਬਾਪੂ ਜੀ, ਆਪਾਂ ਫਿਰ ਮੈਨੂੰ ਐ ਦੱਸੋ ਕਿ ਇਹਦਾ ਤੁਹਾਨੂੰ ਪਤਾ ਵੀ ਇੱਕ ਤਾਂ ਸਾਰੇ ਤੁਸੀਂ ਮੇਰੇ ਬਾਰੇ ਬੋਲਤਾ, ਸਾਰੇ ਪੰਜਾਬ 'ਚ ਵੀਡੀਓ ਹੋਈ, ਅਗਲਾ ਕੀ ਸੋਚਦਾ ਵੀ ਇਹ ਸਾਰਾ ਕੁਝ ਸੱਚ ਹੈ। ਮੈਂ ਤਾਂ ਕਹਿੰਦੀ ਹਾਂ ਮੇਰੇ ਨਾਲ ਚੱਲੋ, ਆਪਾਂ ਉਹ ਜ਼ਮੀਨ ਚੰਦ ਤੇ ਥੋੜੀ ਲਈ ਹੈ, ਆਪਾਂ ਤਾਂ ਜ਼ਮੀਨ ਤੇ ਲਈ ਹੈ, ਕਿਸੇ ਤਹਿਸੀਲ 'ਚ ਹੋਣੀ, ਕਿਸੇ ਪਟਵਾਰਖਾਨੇ 'ਚ ਹੋਣੀ, 70 ਕਿੱਲਿਆਂ ਦਾ ਪਤਾ ਤਾਂ ਲੱਗੇ।
ਮੈਡਮ ਪੜੀ ਅਸੀਂ ਕੋਈ ਅਸੀਂ
ਇਹੋ ਜਿਹੇ ਆਪਾਂ ਕਿਉਂ ਲਾਉਣੇ? ਉਹ ਤੁਹਾਡਾ ਤਾਂ ਹੁਣ ਆਪਣਾ ਜਿਹੜਾ ਹਲਕਾ ਇੰਚਾਰਜ ਸੀ ਉਹ ਵੀ ਦੂਸਰੀ ਪਾਰਟੀ 'ਚ ਚੱਲ ਗਿਆ।
ਖਤਮ ਹੋ ਗਿਆ।
ਗੱਲ ਮੈਂ ਇਹ ਚਾਹੁੰਦੀ ਹਾਂ ਕਿ ਪਿੱਛੇ ਮਾਸਟਰਮਾਈਂਡ ਕੌਣ ਹੈ ਸਾਰੀ ਗੇਮ। ਮੈਂ ਮੰਨਦੀ ਹਾਂ ਵੀ ਰਾਜਨੀਤੀ 'ਚ ਨਾ ਦੂਜੇ ਦਾ ਕਿਰਦਾਰ ਡੇਗਦੇ ਹੁੰਦੇ ਝੂਠ ਬੋਲ ਕੇ, ਦੂਜੇ ਬੰਦੇ ਤੇ ਇਲਜ਼ਾਮ ਲਾ ਦੋ, ਪਬਲਿਕ ਨੇ ਤੇ ਕਹਿਣਾ ਸੱਚੇ ਹੀ ਬੋਲਦਾ ਭਾਈ ਬੰਦਾ, ਸੱਚੇ ਹੀ ਬੋਲਦਾ।
ਕਰਦੇ ਸੀ ਮੈਂ ਆਪਣੇ ਬੱਚਿਆਂ ਦੇ ਖਿਲਾਫ ਮੈਂ ਉਦੋਂ ਦਾ ਇਹਨਾਂ ਕੋਲ ਕੱਲ੍ਹ ਵੀ ਵੀਡੀਓ ਕਾਨਫਰੰਸ ਤੇ ਮੈਂ ਕਿਹਾ ਬਾਰ ਬਾਰ ਆ ਗਿਆ ਵਹਾਂ ਮੇਰੇ ਤੇ ਨਾ ਭਾਵ ਹੋਏ ਵੀ ਆਈ ਹੋਈ ਉਹ ਬੋਲਿਆ ਗਿਆ ਮੈਂ
ਲੈ ਫਿਰ ਬਾਪੂ ਜੀ ਭਾਵੁਕ ਹੋ ਕੇ ਤੁਸੀਂ ਉਹ ਕਹਿ ਦੋ ਵੀ ਭਾਈ ਕੁੜੀ ਨੇ ਆ ਸਾਡੇ ਪਿੰਡ ਵਾਲੀ ਸੜਕ ਤੇ ਰੌਲਾ ਪਾਓ, ਸੜਕ ਪਾਸ ਹੋ ਗਈ ਹੈ, ਆ ਬਾਰਿਸ਼ਾਂ ਬਾਅਦ ਸੜਕ ਬਣ ਜਾਣੀ ਹੈ। ਐਡੇ ਐਡੇ ਇਲਜ਼ਾਮ ਕਦੇ ਤਹਿਸੀਲਾਂ ਦੇ, ਮੈਂ ਤਾਂ ਇੱਥੇ ਸਾਰੇ ਮੀਡੀਆ ਮੂਹਰੇ ਬਿਆਨ ਦਿੰਦੀ ਹੁਣ ਤੱਕ ਕਿ ਤਹਿਸੀਲਾਂ ਦੇ ਵਿੱਚ ਮੇਰੇ ਨਾਲ ਕਿਸੇ ਦਾ ਲੈਣ ਦੇਣ ਨਹੀਂ। ਪਿੱਛੇ ਜੇ ਤਾਂ ਐਡੀ ਮੇਰੀ ਵੀਡੀਓ ਵਾਇਰਲ ਹੋਈ ਹੈ, ਸਾਰਾ ਮੀਡੀਆ ਸੱਦਿਆ ਪਿਆ ਕਿ ਮੇਰੇ ਉਹ ਕਹਿੰਦੇ ਨੇ ਵੀ ਫਲਾਣੀ ਕੋਠੀ ਵੀ ਮੇਰੇ ਨਾਲ ਕਿਸੇ ਦਾ ਕੋਈ ਲੈਣ ਦੇਣ ਨਹੀਂ ਹੈਗਾ, ਸੁਚੇਤ ਰਹਿਓ, ਮੈਨੂੰ ਦੱਸੋ ਕੋਈ ਪੈਸੇ ਮੰਗਦਾ। ਅਫਸਰਾਂ ਨੂੰ ਮੂੰਹ ਲੱਗਿਆ ਹੋਇਆ 70 ਸਾਲਾਂ ਦਾ ਪਿਛਲੀਆਂ ਪਾਰਟੀਆਂ ਦੇ ਵਿੱਚ, ਹੌਲੀ ਹੌਲੀ ਇਹਨਾਂ ਦੇ ਖੂਨ ਚੋਂ ਨਿਕਲ ਹੀ ਇਹ ਚੀਜ਼ਾਂ, ਸਮਝੋ।
ਇਹ ਮੀਡੀਆ ਨੇ ਪਤਾ ਨਹੀਂ ਕੰਜਰ ਦੇ ਕਿਹਨੇ ਬੁਲਾਇਆ ਤੇ ਆਰਾਮ ਜਦ ਇਹ ਜੇ ਨਿੱਤ ਸੁਣਦੇ ਹੋ ਹੈਂ। ਇਹਨਾਂ ਨੂੰ ਸਿਆਪਾ ਛੱਡਿਆ ਪਹਿਲਾਂ ਤਾਂ ਗੁਰੂ ਘਰ ਵਿੱਚ ਆਉਣ ਦੋ
ਜਿਹੜਾ ਉਦੋਂ ਦਾ ਜਿਹਨੂੰ ਕਹਿੰਦੇ ਵੀ ਅਕਾਲੀ ਦਲ ਦਾ ਪੱਤਰਕਾਰ ਹੈ, ਤੇ ਉਹਨੇ ਤੁਹਾਨੂੰ ਇਹ ਕਿਹਾ ਵੀ ਆਹ ਬੋਲੋ।
ਪੱਤਰਕਾਰ ਪੱਤਰਕਾਰ ਕਹਿੰਦੇ
ਮੈਂ ਕਹਿੰਦੀ ਵੀ ਜੇ ਉਹਨੇ ਕਿਹਾ ਆਪਾਂ ਇਹੋ ਜਿਹੀਆਂ ਗੱਲਾਂ ਚਾਹੀਦਾ ਹੁੰਦਾ ਆਪਾਂ ਕਿਸੇ ਬਾਰੇ। ਮੈਂ ਕਹਿੰਦੀ ਹਾਂ ਵੀ ਆਪਾਂ ਪੰਜਾਬੀ ਬੰਦੇ ਹਾਂ, ਆਪਾਂ ਤਿੰਨ ਵਾਰ ਦੇ ਬਣੇ ਪ੍ਰਧਾਨ ਮੰਤਰੀ ਨਾਲ ਮੱਥਾ ਲਾਉਣ ਵਾਲੇ ਬੰਦੇ ਹਾਂ। ਤੁਸੀਂ ਕਿਸਾਨ ਹੋ ਪਿੰਡਾਂ ਦੇ, ਅਸੀਂ ਆਪਦੀਆਂ ਅੱਖਾਂ ਲਈ ਜਾਣੇ ਜਾਂਦੇ ਆ।
ਮੈਡਮ ਕੱਲ ਵੀ ਆਏ ਤੇ ਕੱਲ ਦੇਖ ਲਓ ਮੈਂ ਮੈਨੂੰ
ਨਹੀਂ, ਦੇਖੋ ਮੈਡਮ, ਜਿਹੜੀ
ਜਿਹੜੀ
ਪਤਾ ਨਹੀਂ ਮੈਂ
ਤੁਹਾਡੀ ਆਹ ਤਰੀਕ ਹੈ ਨਾ ਜਿਹੜੀ ਤੁਹਾਡੀ ਮੈਂ ਮੰਨਦਾ, ਚਲੋ ਹੁਣ ਤਾਂ ਤੁਸੀਂ ਇਹਦੇ ਚ ਆ ਗਏ, ਤੁਸੀਂ ਬਹੁਤ ਖੜੇ ਹੋ ਕਿਸਾਨਾਂ ਦੇ, ਤੁਸੀਂ ਸਭ ਤੋਂ ਮੂਹਰੇ ਹੋ ਕੇ ਖੜੇ, ਇਹ ਚੀਜ਼ਾਂ ਨਹੀਂ ਸੁਣੀ।
ਪਾਰਟੀ ਬਾਤ ਹੈ।
ਜਿਹੜਾ ਨਾਲ ਦੀ ਸਰਪੰਚ ਮੇਰੇ ਘਰ ਦੇ ਹੁੰਦੇ ਸਹੀ, ਉਹਨੂੰ ਮੈਂ ਬਹੁਤ ਕਿਹਾ, ਉਹਨਾਂ ਨੇ ਕੁਝ ਨਹੀਂ ਕਰਿਆ।
ਹਾਂਜੀ ਹਾਂਜੀ,
ਪਤਾ ਕੀ ਹੈ ਜੀ, ਪਿੰਡਾਂ ਦੇ ਵਿੱਚ ਪਾਰਟੀ ਬਾਜੀ ਦਾ ਸਿਸਟਮ ਹੈ।
ਉਹਨਾਂ ਨੂੰ ਜਾਣਦਾ ਹੀ ਮੋੜਦੇ ਹੀ ਨਹੀਂ
ਤੁਹਾਡੇ ਪਿੰਡ 'ਚ ਤਾਂ ਜ਼ਿਆਦਾ ਹੈ।
ਸਾਡੇ ਪਿੰਡ ਦਾ ਜੀ ਤੁਸੀਂ ਹੱਦ ਤੇ ਜ਼ਿਆਦਾ ਹੈ।
ਜਿਹੜਾ ਸਰਪੰਚ ਹੈ ਤੁਹਾਡੇ ਚਾਚੇ ਦਾ ਮੁੰਡਾ? ਚਾਚੇ ਦਾ ਮੁੰਡਾ ਤੁਹਾਡੇ?
ਨਾਲ ਸਿੰਘ,
ਪਹਿਲਾਂ ਸੀਗਾ ਜੀ,
ਹਾਂਜੀ,
ਹਾਂ, ਜਿਹੜਾ ਪਹਿਲਾ ਸਰਪੰਚ ਹੈ
ਜਿਹੜਾ ਹੁਣ ਹੈ ਪਹਿਲੇ
ਹੁਣ ਤਾਂ ਚੱਲ ਗਈ।
ਉਹ ਤਾਂ ਜੋਗੀ, ਪਹਿਲਾਂ ਨਾਹਰ ਸਿੰਘ ਦਾ ਹੀ ਸਰਪੰਚ ਹੈ, ਇਹ ਤੋਂ ਪਹਿਲਾਂ।
ਉਹ ਤੁਹਾਡੇ ਚਾਚੇ ਦਾ ਮੁੰਡਾ।
ਹੁਣ ਕਹਿੰਦਾ ਵੀ ਤੁਸੀਂ ਨਾ ਵੀ ਅੰਕਲ ਵੀ ਏਦਾਂ ਨਾ ਕਿਸੇ ਨੂੰ ਘਰ ਵਾਸਤੇ ਨਹੀਂ ਜਾਣਦੇ ਹੋ ਵੀ ਸੰਗਤ ਬਹੁਤ ਹੈ। ਚੱਲ ਅਸੀਂ ਉੱਥੇ ਬੈਠੇ, ਇੰਨੇ ਨੂੰ ਉਹ ਗੇਟ ਪਰ ਆ ਕੇ ਨਾ ਮੀਡੀਆ ਵਾਲੇ ਖੜੇ। ਮੈਂ ਤਾਂ ਜਾਂਦਾ ਨੂੰ ਮੈਂ ਤਾਂ ਮੈਡਮ ਇਹੋ ਜਿਹੀਆਂ ਗੱਲਾਂ ਕਰਦਾ ਵੈਸੇ ਦੂਰ ਆ ਧੱਕੇ ਦੇ ਹੀ ਲੈ ਗਏ। ਕਹਿੰਦੇ ਵੀ ਉਹ ਤਾਂ ਸੜਕਾਂ ਸੁੜਕਾਂ ਦੀ ਕੋਈ ਗੱਲ ਕਰ ਲਓ। ਇਹ ਪਹਿਲਾਂ ਤਾਂ ਮੀਡੀਆ ਦਾ ਗੁਰਦੁਆਰੇ ਵਿੱਚ ਆਉਣੇ ਦਾ ਮਤਲਬ ਹੀ ਕੋਈ ਨਹੀਂ। ਜਿਹੜੇ ਕੋਲ ਧਾਰਮਿਕ ਪ੍ਰੋਗਰਾਮ ਹੈ, ਗੁਰੂ ਨਾਨਕ ਸਾਹਿਬ ਦੇ ਪਹਿਲੇ ਹਾਂ ਬੁਲਾਏ ਕਿਸੇ ਨੇ ਬੁਲਾਇਆ ਹੋਣੇ।
ਦੇਖੋ, ਉਹ ਵੀ ਪੂਰੇ ਪਲੈਨਿੰਗ ਨਾਲ ਆਏ, ਜਿਹੜੇ ਮੀਡੀਆ ਵਾਲੇ ਨੇ ਪੂਰੀ ਤਿਆਰੀ 'ਚ ਆਏ।
ਮੈਨੂੰ ਜੇ ਤੁਹਾਡੇ ਨਾਲ ਕੋਈ ਮੇਰੀ ਲਫ਼ਜ਼ਬਾਜ਼ੀ ਹੁੰਦੀ ਆ ਹੋਊਗਾ, ਮੈਂ ਕਦੀ ਨਹੀਂ ਪਾਉਂਗਾ, ਠੀਕ ਹੈ ਨਾ। ਮੈਂ ਜੇ ਤੁਹਾਡੇ ਨਾਲ ਮੇਰੀ ਸੰਗਤੀ ਹੈ ਨਾ, ਕੱਲ੍ਹ ਵੀ ਮੈਂ ਦੇਖੋ ਹੈਪੀ ਨੂੰ ਮੈਂ ਹੈਪੀ, ਮੈਂ ਗੁਰਦੁਆਰਾ ਗੁਰਦੁਆਰਾ ਜਾਣਾ, ਉਹਨਾਂ ਨਾਲ ਮੇਰਾ ਕੋਈ ਸਰੋਕਾਰ ਨਹੀਂ ਹੈ। ਇਹਨੂੰ ਹਰਪ੍ਰੀਤ ਨੂੰ ਲਿਆ ਨਾਲ ਮੈਂ ਚੱਲ ਬੇਟਾ ਮੈਡਮ ਕੋਲ ਜਾ। ਕੱਲ੍ਹ ਤੁਸੀਂ ਉਧਰ ਮੀਟਿੰਗ ਸੀ ਤੇ ਉਹ ਦਫ਼ਤਰ ਵਾਲੀ ਕੋਠੀ ਮੇਰੀ ਉਧਰ ਆ ਕੇ ਫਿਰ ਅਸੀਂ ਉਹ
ਮੈਂ ਤਾਂ ਇਹੀ ਕਹੂੰਗੀ ਵੀ ਆਪਣੀ ਗੁਰਬਾਣੀ ਵੀ ਇਹੀ ਦੱਸਦੀ ਹੈ ਤੇ ਸਾਰੇ ਗ੍ਰੰਥ ਵੀ ਇਹੀ ਦੱਸਦੇ ਵੀ ਤੁਹਾਡੀ ਬਾਣੀ ਦੇ ਨਾਲ ਜਾਣੇ ਜਾਂ ਅਣਜਾਣੇ ਵਿੱਚ ਵੀ ਕਿਸੇ ਦਾ ਦਿਲ ਨਹੀਂ ਦੁਖੀ ਹੋਣਾ ਚਾਹੀਦਾ। ਕਦੇ ਵੀ ਝੂਠ ਬੋਲ ਕੇ ਕਿਸੇ ਦੀ ਇਮੇਜ ਨਾ ਕਰੋ। ਸੱਚ ਹੈਗਾ ਬੋਲੋ, ਸੱਚ ਹੈਗਾ ਖੁੱਲ੍ਹ ਕੇ ਬੋਲੋ। ਬੰਦੇ ਨੂੰ ਉਸ ਜਗ੍ਹਾ ਉੱਤੇ 70 ਕਿੱਲੇ ਉੱਤੇ ਲੈ ਕੇ ਜਾਣਾ ਸੀ, ਨਾਲੇ ਮੈਂ ਕਹਿੰਦੀ ਹਾਂ ਵੀ ਮੈਨੂੰ ਲੈ ਕੇ ਚੱਲੋ। ਮੈਨੂੰ ਤਾਂ ਉਹ ਤਹਿਸੀਲਦਾਰ, ਉਹ ਪਟਵਾਰੀ ਜਿਹੜਾ ਤੁਸੀਂ ਨਾਂ ਲੈਂਦੇ ਸੀ, ਉਹਨੂੰ ਮੂਹਰੇ ਕਰਨਾ ਸੀ।
ਮੈਡਮ 70 ਕਿੱਲਿਆਂ ਵਾਲੀ ਗੱਲ ਅਸੀਂ ਨਹੀਂ ਕਹੀ ਹੈਗੀ ਨਾ ਸਰ।
ਹੁਣ ਤੁਸੀਂ ਇਹ ਕਹੋਗੇ ਕਿ ਉਹਨਾਂ ਦੀ ਅਫਸਰਾਂ ਨੂੰ ਸਾਰੇ ਨੌਕਰੀ ਖਰਾਬ ਹੁੰਦੀ, ਸਾਡਾ ਉਹਨਾਂ ਨਾਲ ਰਿਸ਼ਤਾ ਖਰਾਬ ਹੁੰਦਾ, ਤੇ ਫਿਰ ਇਹ ਸਿਸਟਮ ਠੀਕ ਵੀ ਨਹੀਂ ਹੋ ਸਕਦਾ। ਜਦੋਂ ਪਬਲਿਕ ਸਰਕਾਰ ਨੂੰ ਖੁੱਲ੍ਹ ਕੇ ਦੱਸਣ ਲੱਗੀ ਨਾ ਵੀ ਆਹ ਬੰਦੇ ਨੇ ਮੇਰੇ ਤੋਂ ਰਿਸ਼ਵਤ ਮੰਗੀ ਹੈ, ਰਿਸ਼ਵਤ ਖਤਮ ਹੋ ਜੂਗੀ। ਅਸੀਂ ਆਪਣੇ ਵੱਲੋਂ ਕਿਹਾ ਹੋਇਆ। ਹੁਣ ਲੋਕ ਤੇ ਅਫਸਰਾਂ ਦੇ ਆਪਸ ਚ ਤਾਲਮੇਲ ਕੀ ਰੱਖਦੇ ਨੇ? ਤਹਿਸੀਲਾਂ ਤਾਂ ਵੈਸੇ ਹੀ ਆਨਲਾਈਨ ਹੋ ਜਾਣ। ਸੋ ਮੈਂ ਤਾਂ ਹੁਣ ਇਹਦੇ ਚ
ਇਹ ਕਰ ਲਓ, ਜਿਹੜਾ ਤੁਸੀਂ ਕਰਨ ਲੱਗੇ ਹੋ ਨਾ ਆਨਲਾਈਨ ਨਾਲ,
ਹਾਂਜੀ ਹਾਂਜੀ, ਮੋਹਾਲੀ 'ਚ ਤਾਂ ਕੀਤਾ ਹੀ ਇੱਥੇ ਵੀ ਹੋ
ਆਨਲਾਈਨ ਹੋ ਕੇ ਆਪੇ ਖਤਮ ਹੋ ਜਾਣਾ।
ਹਾਂਜੀ
ਇਹ ਆਨਲਾਈਨ ਕਰੇ ਵੀ ਖਤਮ ਹੋਣਾ,
ਹਾਂਜੀ,
ਇਹੀ ਤਾਂ ਕਰ ਰਹੀ।
ਇਸ ਤਰ੍ਹਾਂ ਨਹੀਂ ਹੋਣਾ।
ਆਹੀ ਤਾਂ ਕਰ ਰਹੇ ਹਾਂ ਜੀ ਕਿ ਵੈਸੇ ਤਾਂ ਇਹਨਾਂ ਨੂੰ ਕਹੇ ਤੋਂ ਤਾਂ ਲੋਕਾਂ ਨੂੰ ਇਹ ਜੋੜ ਹੀ ਲੈਂਦੇ ਆ ਆਪਦੇ ਨਾਲ। ਲੋਕਾਂ ਨੇ ਨਹੀਂ ਸਮਝਣਾ ਵੀ ਜੇ ਤਹਿਸੀਲਦਾਰ ਪੈਸੇ ਫੜੇ ਆ, ਪਰ ਇਹ ਡੈਫੀਨੇਟਲੀ ਇਹ ਕਹਿਣਾ ਤਾਂ ਫਲਾਣਾ ਬੰਦਾ ਇੱਥੇ ਬਹਿੰਦਾ, ਫਲਾਣਾ ਬੰਦਾ ਇੱਥੇ ਬਹਿੰਦਾ, ਤੇ ਇਹਨਾਂ ਨੇ ਇਦਾਂ ਦੇ ਇਲਜ਼ਾਮ ਨਾ ਆਪਣੀ ਗੁਰਬਾਣੀ ਸਿਖਾਉਂਦੀ ਹੈ ਵੀ ਕਿਸੇ ਨੂੰ ਇਹੋ ਜਿਹਾ ਕਹਿਰ ਨਾ ਕਮਾਓ, ਉਹਨਾਂ ਕਰਮਾਂ ਦਾ ਫਲ ਸਾਨੂੰ ਇਹਦਾ ਜਿਹੜੀ ਰੱਬ ਦੀ ਕਚਹਿਰੀ ਹੈ ਬਹੁਤ ਵੱਡੀ ਹੈ, ਉੱਥੇ ਸਾਨੂੰ ਕਿਸੇ ਦੇ ਦਿਲ ਦਿਖਾਉਣ ਦਾ ਹਰਜਾਨਾ ਦੇਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਵੀ ਮੈਂ ਠੀਕ ਹਾਂ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਣਾ। ਕੋਈ ਗੱਲ ਨਹੀਂ, ਤੁਸੀਂ ਬਜ਼ੁਰਗ ਹੋ, ਵੱਡੇ ਹੋ, ਮੇਰੇ ਫਾਦਰ ਵਰਗੇ, ਮੇਰੇ ਦਾਦਾ ਜੀ ਵਰਗੇ ਹੋ।
ਮੈਡਮ
ਮੈਂ ਕਹਿੰਦੀ ਹਾਂ ਵੀ ਨਾ ਲੋਕਾਂ ਦੀ ਕਚਹਿਰੀ 'ਚ ਤੁਹਾਡਾ ਨੁਕਸਾਨ ਹੋਵੇ, ਨਾ ਪਰਮਾਤਮਾ ਦੀ ਕਚਹਿਰੀ 'ਚ ਤੁਹਾਡਾ ਨੁਕਸਾਨ ਹੋਵੇ, ਪਰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ ਬਸ।
ਮੇਰੇ ਸੌਰੀ ਮੈਡਮ, ਅੱਗੇ ਨੂੰ ਮੇਰੀ ਤਰਫ ਤੋਂ ਤੁਹਾਨੂੰ ਸਿੰਪਥੀ ਮਿਲੂਗੀ। ਕੋਈ ਇਸ ਤਰ੍ਹਾਂ ਦੀ ਕੋਈ ਉਹ ਨਹੀਂ। ਪਹਿਲਾਂ ਵੀ ਤੁਹਾਡੇ ਨਾਲ ਤਾਂ ਦੇਖੋ ਗੁੱਸੇ ਵਿੱਚ ਆਏ ਵੇ ਆ ਬੋਲੇ ਗਏ, ਮੈਂ ਉਹਨਾਂ ਦੀ ਮਾਫੀ ਮੰਗਦਾ, ਹੁਣ ਵੀ ਤੁਹਾਡੇ ਮਾਫੀ ਮੰਗਦਾ ਵੀ ਅੱਗੇ ਨੂੰ ਕੋਈ ਵੀ ਇਸ ਤਰ੍ਹਾਂ ਦੀ ਕੁਤਾਹੀ ਨਹੀਂ ਹੋਊਗੀ।
ਚਲੋ।
ਚਲੋ ਮੈਂ ਵੀ ਤੁਸੀਂ ਨਾਲੇ ਪਿੰਡ ਹੋ।
ਆਹ।
ਕੱਢ ਕੇ ਤੁਹਾਡੇ ਨਾਲ ਜੋ ਮਰਜ਼ੀ।
ਸਾਰੇ ਪਿੰਡ ਆਓ, ਠੀਕ ਹੈ ਨਾ?
ਠੀਕ।
ਅਸੀਂ ਨਾ ਤਾਂ ਜੀ ਅਕਾਲੀਆਂ ਦੇ ਬੰਦੇ, ਨਾ ਅਸੀਂ ਕਾਂਗਰਸ ਦੇ ਰਹੇ।
ਠੀਕ।
ਜੇ ਤੋਂ ਪਹਿਲਾਂ ਕੋਈ ਤੁਹਾਨੂੰ ਕੋਈ ਝੂਠ ਬੋਲਣ ਵਾਲਾ ਕੋਈ ਕੰਮ ਨਹੀਂ ਹੈ। ਰਹੇ ਪਹਿਲਾਂ ਰਹੇ 20 ਸਾਲ ਲਾ ਕੇ ਦੇਖ ਲਏ, ਸਾਡਾ 20 ਸਾਲ ਹੀ ਉਹਨਾਂ ਨੇ ਕੁਛ ਨਹੀਂ ਹੋਇਆ। ਤੁਸੀਂ ਜਿੱਦਣ ਮਰਜ਼ੀ ਆ ਜਾਓ, ਵੱਡਾ ਪ੍ਰੋਗਰਾਮ ਰੱਖ ਲਓ, ਅਸੀਂ ਸਭ ਤੋਂ ਮੂਹਰੇ ਹੋ ਕੇ ਕਰਾਂਗੇ।
ਹਾਂਜੀ। ਠੀਕ।
ਸੜਕਾਂ ਹੀ ਖਤਮ ਆ ਗਈ ਬਾਰਿਸ਼ ਦੇ ਬਾਅਦ ਨਾ ਸਾਡੇ ਉਧਰ ਨੂੰ ਸਾਡੇ।
ਹੋਰ ਇਹ ਤੋਂ ਪਤਾ ਹੀ ਹੁਣ ਸਾਡੇ ਜੋ ਬੋਲਿਆ ਗਿਆ ਜੀ, ਅਸੀਂ ਮੰਨ ਲੈਂਦੇ ਹਾਂ।